Welcome to Khanna News Live. ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੇਸ਼ ਦਾ ਸਤੱਤਰਵਾਂ ਗਣਤੰਤਰ ਦਿਵਸ ਸਮਾਰੋਹ ਸਮਾਗਮ ਦਾਣਾ ਮੰਡੀ, ਜੀਟੀ ਰੋਡ, ਖੰਨਾ ਵਿਖੇ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਕੌਮੀ ਝੰਡਾ ਲਹਿਰਾਉਣ ਦੀ ਰਸਮ ਮੁੱਖ ਮਹਿਮਾਨ ਸਬ ਡਿਵੀਜ਼ਨ ਖੰਨਾ ਦੀ ਐਸਡੀਐਮ ਸ਼੍ਰੀਮਤੀ ਸਵਾਤੀ ਟਿਵਾਣਾ ਵੱਲੋਂ ਅਦਾ ਕੀਤੀ ਗਈ। ਉਪਰੰਤ ਸਵਾਤੀ ਟਿਵਾਣਾ ਵੱਲੋਂ ਪਰੇਡ ਦਾ ਨਿਰੀਖਣ ਕਰਕੇ ਮਾਰਚ ਪਾਸਟ ਤੋਂ ਸਲਾਮੀ ਲਈ ਗਈ। ਇਸ ਮੌਕੇ ਮੁੱਖ ਮਹਿਮਾਨ ਸ਼੍ਰੀਮਤੀ ਸਵਾਤੀ ਟਿਵਾਣਾ ਨੇ ਗਣਤੰਤਰ ਦਿਹਾੜੇ ਦੀ ਵਧਾਈ ਦਿੰਦਿਆਂ ਕਿਹਾ ਕਿ ਅੱਜ ਦੇ ਦਿਨ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ। ਉਹਨਾਂ ਕਿਹਾ ਕਿ ਸੰਵਿਧਾਨ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਵੱਲੋਂ ਸਮੂਹ ਦੇਸ਼ ਨਿਵਾਸੀਆਂ ਨੂੰ ਬਰਾਬਰ ਦੇ ਅਧਿਕਾਰ ਦਿੱਤੇ ਗਏ ਸਨ। ਇਸ ਮੌਕੇ ਸ਼੍ਰੀਮਤੀ ਸਵਾਤੀ ਟਿਵਾਣਾ ਵੱਲੋਂ ਸੁਤੰਤਰਤਾ ਸੈਨਾਨੀਆਂ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ, ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦਿਆਂ, ਸਮਾਰੋਹ ਵਿੱਚ ਹਿੱਸਾ ਲੈਣ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ। ਇਸ ਦੌਰਾਨ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਦੇਸ਼ ਭਗਤੀ ਅਤੇ ਸੱਭਿਆਚਾਰ ਨੂੰ ਸਮਰਪਿਤ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਦੌਰਾਨ ਤਹਿਸੀਲਦਾਰ ਸੰਦੀਪ ਕੁਮਾਰ, ਨਾਇਬ ਤਹਿਸੀਲਦਾਰ ਮਨਪ੍ਰੀਤ ਸਿੰਘ ਨਾਮਧਾਰੀ, ਡੀਐਸਪੀ ਖੰਨਾ ਵਿਨੋਦ ਕੁਮਾਰ, ਈਓ ਚਰਨਜੀਤ ਸਿੰਘ ਉੱਬੀ, ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਅਤੇ ਕਰਮਚਾਰੀ ਹਾਜ਼ਰ ਸਨ। ਸਮਾਗਮ ਦੌਰਾਨ ਸਟੇਜ ਸੰਚਾਲਕ ਦੀ ਭੂਮਿਕਾ ਗੁਰਮੀਤ ਸਿੰਘ ਬਾਵਾ ਨੇ ਬਾਖੂਬੀ ਨਿਭਾਈ।
ਦੀ ਰਾਖੀ ਕਰਦੇ ਹਨ। ਸਲਾਮ ਹੈ ਤੁਹਾਨੂੰ। ਛੱਬੀ ਜਨਵਰੀ ਉੱਨੀ ਸੌ ਪੰਜਾਹ, ਉਹ ਦਿਨ ਜਦੋਂ ਭਾਰਤ ਨੇ ਦੁਨੀਆ ਨੂੰ ਦੱਸਿਆ ਕਿ ਅਸੀਂ ਤਾਕਤ ਨਾਲ ਨਹੀਂ, ਸੰਵਿਧਾਨ ਨਾਲ ਚੱਲਦੇ ਹਾਂ। ਇਸ ਮਹਾਨ ਸੰਵਿਧਾਨ ਦੇ ਸ਼ਿਲਪਕਾਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਅਸੀਂ ਸਿਰ ਝੁਕਾ ਕੇ ਨਮਨ ਕਰਦੇ ਹਾਂ। ਸਾਥੀਓ, ਪੰਜਾਬ ਕੁਰਬਾਨੀਆਂ ਦੀ ਧਰਤੀ ਹੈ। ਜਲਿਆਂਵਾਲਾ ਬਾਗ ਤੋਂ ਆਜ਼ਾਦੀ ਦੇ ਹਰ ਸੰਗਰਾਮ ਤੱਕ ਪੰਜਾਬੀਆਂ ਨੇ ਅੱਗੇ ਖੜ੍ਹ ਕੇ ਇਤਿਹਾਸ ਲਿਖਿਆ ਹੈ। ਇਹ ਸਾਡਾ ਮਾਣ ਹੈ। ਅੱਜ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਸ਼ਹੀਦਾਂ ਦੇ ਸੁਪਨਿਆਂ ਨੂੰ ਹਕੀਕਤ ਬਣਾਉਣ ਲਈ ਦ੍ਰਿੜਤਾ ਨਾਲ ਕੰਮ ਕਰ ਰਹੀ ਹੈ। ਚਾਹੇ ਸੈਨਿਕਾਂ ਅਤੇ ਸ਼ਹੀਦਾਂ ਦੇ ਪਰਿਵਾਰ ਦੀ ਆਰਥਿਕ ਸੁਰੱਖਿਆ, ਚਾਹੇ ਪੁਲਿਸ ਮੁਲਾਜ਼ਮਾਂ ਦੀ ਭਲਾਈ, ਚਾਹੇ ਨੌਜਵਾਨਾਂ ਲਈ ਰੋਜ਼ਗਾਰ, ਸਿਹਤ, ਸਿੱਖਿਆ, ਬਿਜਲੀ ਅਤੇ ਪਾਣੀ, ਹਰ ਨੀਤੀ ਦਾ ਕੇਂਦਰ ਅੱਜ ਆਮ ਆਦਮੀ ਹੈ। ਆਮ ਆਦਮੀ ਕਲੀਨਿਕ, ਮੁੱਖ ਮੰਤਰੀ ਸਿਹਤ ਯੋਜਨਾ, ਤਿੰਨ ਸੌ ਯੂਨਿਟ ਮੁਫਤ ਬਿਜਲੀ, ਔਰਤਾਂ ਲਈ ਮੁਫਤ ਬੱਸ ਸਫ਼ਰ, ਇਹ ਸਿਰਫ ਸਕੀਮਾਂ ਨਹੀਂ, ਇਹ ਲੋਕਾਂ ਦੀ ਜ਼ਿੰਦਗੀ ਵਿੱਚ ਆਈ ਆਸ ਹੈ। ਨੌਜਵਾਨੋ, ਪੰਜਾਬ ਤੁਹਾਡੇ ਤੇ ਭਰੋਸਾ ਕਰਦਾ ਹੈ। ਸਕੂਲ ਆਫ ਐਮੀਨੈਂਸ, ਉੱਤਮਤਾ ਦੀ ਸਿੱਖਿਆ ਅਤੇ ਨਵੀਆਂ ਨੌਕਰੀਆਂ ਹੁਣ ਸਿਰਫ ਸੁਪਨਾ ਨਹੀਂ, ਮੌਕੇ ਵੀ ਹਨ। ਅੱਜ ਮੈਂ ਇੱਕ ਗੱਲ ਖਾਸ ਤੌਰ ਤੇ ਕਹਿਣਾ ਚਾਹੁੰਦੀ ਹਾਂ, ਇੱਕ ਸਫਲ ਗਣਰਾਜ ਸਿਰਫ ਸਰਕਾਰਾਂ ਨਾਲ ਨਹੀਂ ਬਣਦਾ, ਉਹ ਬਣਦਾ ਹੈ ਜ਼ਿੰਮੇਵਾਰ ਨਾਗਰਿਕਾਂ ਦੇ ਨਾਲ। ਕਾਨੂੰਨ ਦੀ ਪਾਲਣਾ ਕਰੀਏ, ਨਿਯਮਾਂ ਦਾ ਸਤਿਕਾਰ ਕਰੀਏ, ਨਸ਼ਿਆਂ ਤੋਂ ਦੂਰ ਰਹੀਏ, ਜਨਤਕ ਸੰਪਤੀ ਸੰਪਤੀ ਨੂੰ ਆਪਣਾ ਸਮਝੀਏ। ਇਹ ਛੋਟੀਆਂ ਗੱਲਾਂ ਲੱਗਦੀਆਂ ਨੇ, ਪਰ ਯਾਦ ਰੱਖੋ, ਸਮੁੰਦਰ ਬੂੰਦ ਬੂੰਦ ਨਾਲ ਹੀ ਬਣਦਾ ਹੈ।
ਇੱਕ ਮਹਿਲਾ ਪ੍ਰਸ਼ਾਸਕ ਹੋਣ ਦੇ ਨਾਤੇ ਮੈਂ ਹਰ ਮਾਂ, ਹਰ ਧੀ, ਹਰ ਭੈਣ ਨੂੰ ਇਹ ਭਰੋਸਾ ਦਿਵਾਉਣਾ ਚਾਹੁੰਦੀ ਹਾਂ ਕਿ ਪ੍ਰਸ਼ਾਸਨ ਤੁਹਾਡੇ ਨਾਲ ਹੈ, ਤੁਹਾਡੀ ਸੁਰੱਖਿਆ, ਸਨਮਾਨ ਤੇ ਮੌਕਿਆਂ ਲਈ। ਅੰਤ ਵਿੱਚ ਮੈਂ ਭਾਰਤ ਮਾਤਾ ਲਈ ਕੁਰਬਾਨ ਹੋਏ ਸਾਰੇ ਮਹਾਨ ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ ਕਰਦੀ ਹਾਂ ਅਤੇ ਅਰਦਾਸ ਕਰਦੀ ਹਾਂ ਕਿ ਪੰਜਾਬ ਤਰੱਕੀ ਕਰੇ, ਭਾਰਤ ਮਜ਼ਬੂਤ ਬਣੇ ਅਤੇ ਸਾਡੀ ਏਕਤਾ ਅਟੁੱਟ ਰਹੇ। ਜੈ ਭਾਰਤ, ਜੈ ਪੰਜਾਬ।
ਛੱਬੀ ਜਨਵਰੀ ਮੁੱਖ ਹੈ, ਪ੍ਰਸ਼ਾਸਨ ਨੂੰ ਕੀ
ਛੱਬੀ ਜਨਵਰੀ ਦੇ ਮੌਕੇ ਤੇ ਜੀ ਮੈਂ ਇੱਕ ਤਾਂ ਸਭ ਨੂੰ ਦਿਲੋਂ ਮੁਬਾਰਕਬਾਦ ਦਿੰਦੀ ਹਾਂ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਖਾਸ ਕਰਕੇ ਖੰਨਾ ਵਾਸੀਆਂ ਨੂੰ। ਤੇ ਮੈਂ ਆਸ ਰੱਖਦੀ ਹਾਂ ਕਿ ਅਸੀਂ ਹਰ ਇੱਕ ਜਣਾ not just ਇੱਕ ਰਿਸਪੋਂਸੀਬਲ ਸਿਟੀਜ਼ਨ ਬਣੇ, ਬਟ ਆਪਣਾ ਦੇਸ਼ ਡਿਵੈਲਪਮੈਂਟ ਦੇ ਵਿੱਚ, ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ ਅਸੀਂ ਆਪਣਾ ਸਹਿਯੋਗ ਪਾਈਏ, ਰੂਲਸ ਨੂੰ ਫੋਲੋ ਕਰੀਏ, ਪ੍ਰਸ਼ਾਸਨ ਦਾ ਅਸੀਂ ਸਾਥ ਦੇਈਏ ਤਾਂ ਕਿ ਅਸੀਂ ਉੱਨਤੀ ਦੇ ਰਾਹ 'ਤੇ ਚੱਲ ਸਕੀਏ।
ਉਹਨਾਂ ਪ੍ਰਸ਼ਾਸਨ
ਪ੍ਰਸ਼ਾਸਨ ਨੂੰ ਇਹੀ ਅਪੀਲ ਹੈਗੀ ਆ ਜੀ, ਅਸੀਂ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਜਨਤਾ ਦੀ ਸੇਵਾ ਲਈ ਹਾਜ਼ਰ ਹਾਂ। ਜਦੋਂ ਵੀ ਜਿੱਥੇ ਵੀ ਕਿਸੇ ਨੂੰ ਵੀ ਲੋੜ ਪੈਂਦੀ ਹੈ ਤੇ ਅਸੀਂ ਤਤਪਰ ਹਾਜ਼ਰ ਹਾਂ।
ਨਸ਼ਾ ਨੂੰ ਲੈ ਕੇ।
ਨਸ਼ਿਆਂ ਨੂੰ ਲੈ ਕੇ ਜੀ ਇੱਕੋ ਹੀ ਸੰਦੇਸ਼ ਹੈਗਾ ਸਾਡਾ ਕਿ ਸਾਡੀ ਜ਼ੀਰੋ ਟੋਲਰੈਂਸ ਹੈਗੀ ਉਸ ਨੂੰ ਲੈ ਕੇ। ਤੇ ਜਿਵੇਂ ਮੈਂ ਕਿਹਾ ਕਿ ਅਸੀਂ ਆਪਣੀਆਂ ਜਿਹੜੀਆਂ ਰਾਈਟਸ ਨੂੰ ਮੰਨਦੇ ਹਾਂ, ਪਰ ਸਾਡੀ ਡਿਊਟੀ ਹੈਗੀ ਹੈ ਕਿ ਅਸੀਂ ਇੱਕ ਰਿਸਪੋਂਸੀਬਲ ਸਿਟੀਜ਼ਨ ਬਣੀਏ। ਉਸ ਦਾ ਪਹਿਲਾ ਇਹੀ ਹੈਗਾ ਕਿ ਸਾਡੀ ਸਿਹਤ ਜਿਹੜੀ ਉਹ ਠੀਕ ਹੋਵੇ ਤੇ ਅਸੀਂ ਨਸ਼ਿਆਂ ਵਰਗੀ ਜਿਹੜਾ ਕੋਹੜ ਹੈਗਾ ਉਸ ਤੋਂ ਦੂਰ ਰਹੀਏ ਤੇ ਜੇ ਸੁਸਾਇਟੀ ਦੇ ਵਿੱਚ ਜਿੰਨਾ ਫੈਲਿਆ ਹੋਇਆ ਉਸ ਨੂੰ ਵੀ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰੀਏ।
ਖੰਨਾ ਤੋਂ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।